ਜਹਾਜ਼ ਦੀਆਂ ਗੇੜੀਆਂ ਵਾਲੀਆਂ ਵੀਡੀਓ ਵੇਖ ਰਹੇ ਆ, ਬੜਾ ਮਨ ਦੁਖੀ ਹੋ ਰਿਹਾ ਵੀ ਇਹ ਭੰਡ ਪੁਣਾ ਪੰਜਾਬ ਦੇ ਮਗਰੋਂ ਕਦੋਂ ਲਹੂ। ਭਗਤਾਂ ਨੂੰ ਬਹੁਤ ਮਿਰਚਾਂ ਲੱਗਣੀਆਂ, ਕਿਉਂਕਿ ਭਗਤਾਂ ਨੇ ਇੱਕੋ ਹੀ ਮਨ ਧਾਰ ਲਿਆ ਵਾ ਵੀ ਅਸੀਂ ਪੰਜਾਬ ਦਾ ਜਿੰਨੀ ਦੇਰ ਤੱਕ ਪੂਰੀ ਤਰ੍ਹਾਂ ਬੇੜਾ ਗਰਕ ਨਹੀਂ ਹੁੰਦਾ, ਉਨੀ ਦੇਰ ਤੱਕ ਅਸੀਂ ਚਾਪਲੂਸੀ ਨਹੀਂ ਛੱਡਣੀ। ਪਰ ਹਾਲਤ ਇਹ ਵਾ ਵੀ ਜਿਹੜਾ ਜਹਾਜ਼ ਗੇੜੀਆਂ ਦਿੰਦਾ ਫਿਰਦਾ ਵਾ ਗੁਰਦਾਸਪੁਰ ਜਾਂ ਅੰਮ੍ਰਿਤਸਰ, ਅਚਨਚੇਤ ਬਗੈਰ ਅਲਰਟ ਤੋਂ ਆਏ ਪਾਣੀ ਤੋਂ ਜਿਹੜੇ ਲੋਕ ਦੁਖੀ ਕੋਠਿਆਂ ਤੇ ਬੈਠੇ ਆ, ਤੇ ਲੋਕ ਚਾਦਰਾਂ ਵਿਛਾ ਵਿਛਾ ਕੇ ਇਹਨਾਂ ਦੀ ਰਾਹਤ ਸਮੱਗਰੀ ਦੀ ਉਡੀਕ ਕਰਦੇ ਆ, ਜਿਹਦੇ ਵਿੱਚ ਕੁਝ ਮਿਰਚਾਂ, ਕਿਲੋ ਕੁ ਖੰਡ ਤੇ ਕੁਝ ਕੁ ਹੋਰ ਆ, ਤੇ ਉਹ ਵੀ ਪਾਣੀ 'ਚ ਡਿੱਗ ਪੈਂਦਾ। ਮਤਲਬ ਇਹਨਾਂ ਕੋਲੇ ਆਪਦੇ ਵਾਸਤੇ ਸਾਰਾ ਕੁਝ ਹੈ ਆ, ਅਗਨ ਬੋਟਾਂ ਦਾ ਬੰਦੋਬਸਤ ਨਹੀਂ ਵੀ ਪੀੜਤਾਂ ਕੋਲੇ ਰਾਸ਼ਨ ਜਿਹੜਾ ਉਹ ਪਹੁੰਚਾਇਆ ਜਾਵੇ। ਭਾਈ ਪੰਜਾਬੀਓ, ਜਿੰਨਾ ਚਿਰ ਮਰਜ਼ੀ ਇਹਨਾਂ ਨੂੰ ਮਤਲਬ ਪਾਲ ਲਿਓ ਤੁਸੀਂ, ਤੁਹਾਡੇ ਸਿਰ ਤੇ ਪਲਦੇ ਆ। ਜਿੰਨਾ ਚਿਰ ਮਰਜ਼ੀ ਇਹਨਾਂ ਨੂੰ ਘਰਾਂ 'ਚ ਸੱਦ ਕੇ ਇਹਨਾਂ ਦੇ ਜੂਠੇ ਕੌਲੇ 'ਚ ਦੁੱਧ ਪੀ ਕੇ ਆਪਣੇ ਆਪ ਦੀਆਂ ਪੁਸ਼ਤਾਂ ਜਿਹੜੀਆਂ ਵਾ ਉਹ ਕਲੰਕਿਤ ਕਰ ਲਿਓ, ਉਹ ਤੁਹਾਨੂੰ ਮੁਬਾਰਕ ਵਾ। ਪਰ ਇਹਨਾਂ ਦੇ ਹਾਲਾਤ ਇਹ ਆ ਵੀ 2023 'ਚ ਜਦੋਂ ਪਾਣੀ ਆਇਆ ਸੀ, ਲੋਹੀਆਂ ਸਾਈਡ ਤੇ ਰਾਹਤ ਸਮੱਗਰੀ ਲੈ ਕੇ ਆਇਆ ਇੱਕ ਤਹਿਸੀਲਦਾਰ। ਜਦੋਂ ਮੈਂ ਉਹਦੇ ਰੀਡਰ ਨੂੰ ਪੁੱਛਿਆ, ਮੈਂ ਕਿਹਾ ਕੀ ਲੈ ਕੇ ਆਇਆ? ਤੇ ਕਹਿੰਦਾ ਜੀ ਆਹ ਫੂਡ ਪੈਕੇਜ ਲੈ ਕੇ ਆਇਆ। ਮੈਂ ਕਿਹਾ ਇਹਦੇ ਵਿੱਚ ਕੀ ਆ? ਕਹਿੰਦਾ ਇੱਕ ਬ੍ਰੈਡ, ਇੱਕ 5 ਰੁਪਏ ਵਾਲਾ ਬਿਸਕੁਟ ਤੇ ਇੱਕ ਪਾਣੀ ਵਾਲੀ ਬੋਤਲ। ਐ ਮਿਲਾ ਲਓ ਵੀ 50 ਕੁ ਰੁਪਈਆਂ ਦਾ ਰਾਸ਼ਨ। ਤੇ ਮੈਂ ਕਿਹਾ ਕਿੰਨੇ ਪੈਕਟ ਲਿਆਏ ਜੇ? ਕਹਿੰਦਾ 500। ਤੇ ਮੈਂ ਕਿਹਾ ਵੀ ਕਿੰਨੇ ਦਾ ਪਾਉਣਾ ਵੇ ਜਿਹੜੇ ਸਾਡੇ ਟੈਕਸਾਂ ਦੇ ਵਿੱਚੋਂ? ਕਹਿੰਦਾ ਜੀ 500 ਰੁਪਏ ਦਾ ਪੈ ਜਾਣਾ, ਜੇ ਮੈਂ ਅੰਦਰ ਦੀ ਗੱਲ ਦੱਸਦਾ। ਤੇ ਮੈਂ ਕਿਹਾ ਵੀ ਚਲੋ 500 ਦਾ ਪੈ ਜਾਣਾ, ਕੀ 500 ਵੰਡ ਕੇ 500 ਹੀ ਪਾਓਗੇ? ਕਹਿੰਦਾ ਘੱਟ ਤੋਂ ਘੱਟ 2500 ਪਾਉਣਗੇ, ਕਿਉਂਕਿ ਅਸਲ ਦੇ ਵਿੱਚ ਜਦੋਂ ਪੰਜਾਬ ਵਾਲਿਓ ਮੈਨ ਮੇਡ ਹੜ੍ਹ ਆਉਂਦੇ ਆ, ਇਹਨਾਂ ਦੇ ਘਰ ਚੱਲਦੇ, ਇਹਨਾਂ ਦੇ ਘਰੀਂ ਜ਼ਹਿਰ ਜਾਂਦਾ, ਇਹਨਾਂ ਦੇ ਚੁੱਲ੍ਹੇ ਤਪਦੇ ਆ, ਇਹਨਾਂ ਦੀ ਸੈਂਖੀ ਬੋਟੀ ਚੱਲਦੀ ਆ। ਆਓ ਇਸ ਟਾਈਮ ਤੇ ਜਿਵੇਂ ਪੰਜਾਬੀਓ ਪੰਜਾਬੀਆਂ ਨੇ ਤੁਸੀਂ ਆਪੋ ਵਿੱਚ ਇੱਕ ਦੂਜੇ ਦੀ ਬਾਂਹ ਫੜੀ ਆ, ਬਾਂਹ ਫੜ ਕੇ ਪਾਰ ਲੱਗਿਆ ਜਾਣਾ ਜੇ। ਜਿਵੇਂ ਤੁਸੀਂ ਪਿਛਲੇ 20-25 ਦਿਨਾਂ ਤੋਂ ਸੇਵਾਵਾਂ ਕਰ ਰਹੇ ਜੇ, ਜਿਹੜੀ ਨੁੱਕਰ ਦੇ ਵਿੱਚ ਕਿਤੇ ਵੱਧ ਆਫਤ ਦਿਸਦੀ ਆ, ਉੱਥੇ ਤੁਸੀਂ ਪਹੁੰਚ ਰਹੇ ਜੇ। ਤੇ ਇਹਦੇ ਨਾਲ ਇੱਕ ਹੋਰ ਤੁਹਾਨੂੰ ਵੱਡੀ ਅਪੀਲ ਜੇ ਵੀ ਇਸ ਟਾਈਮ ਤੇ ਕਈ ਉਹ ਵੀ ਵਿੱਚ ਤੁਰੇ ਫਿਰਦੇ ਆ ਜਿਨ੍ਹਾਂ ਨੇ ਰਾਸ਼ਨ ਇਕੱਠਾ ਕਰ ਕਰਕੇ ਬਾਅਦ ਵਿੱਚ ਢੇਰ ਲਾ ਕੇ ਘਰੀਂ ਰੱਖਣਾ ਜਾਂ ਵੇਚਣਾ ਵਾ, ਉਹਨਾਂ ਤੋਂ ਵੀ ਬਚਣ ਦੀ ਲੋੜ ਜੇ। ਰਾਹਤ ਸਮੱਗਰੀ ਪੀੜਤ ਦੇ ਘਰ ਤੱਕ ਜਾਵੇ, ਪੀੜਤ ਦੇ ਹੱਥ ਵਿੱਚ ਫੜਾ ਕੇ ਆਇਓ। ਔਰ ਜਦੋਂ ਪਾਣੀ ਲੱਥਾ, ਪਾਣੀ ਲੱਥਣ ਤੋਂ ਬਾਅਦ ਜਿਹੜਾ ਨੁਕਸਾਨ ਸਾਹਮਣੇ ਆਉਣਾ ਵਾ, ਉਹਨੂੰ ਸੰਭਾਲਣ ਵਾਸਤੇ ਵੀ ਤੁਹਾਡੀ ਵੱਡੀ ਲੋੜ ਪੈਣੀ ਜੇ, ਕਿਉਂਕਿ ਇਹ ਤਾਂ ਗੱਲ ਕਰ ਰਹੇ ਆ ਹਰਿਆਣੇ ਤੋਂ 1 ਲੱਖ ਦੀ ਰਾਹਤ ਦੀ, ਕਿਉਂਕਿ ਇਹਨਾਂ ਨੂੰ ਇਹ ਦੀਂਹਦਾ ਨਹੀਂ ਕਿ ਵੀ ਪਾਣੀ ਵਾਲੇ ਤਿੰਨ ਬੰਬ ਜਿਹੜੇ ਪੰਜਾਬ ਦੇ ਸਿਰ ਤੇ ਬੱਧੇ ਆ, ਸੋਕਾ ਪੰਜਾਬ ਝੱਲੇ, ਡੋਬਾ ਪੰਜਾਬ ਝੱਲੇ, ਪਰ ਜਿਹੜੀਆਂ ਸਟੇਟਾਂ ਨੂੰ ਇਹ ਪਾਣੀ ਦੇ ਰਹੇ ਆ, ਇਹ ਅੰਨ੍ਹੇ ਭਗਤ ਬਣੇ ਆ। ਉਹਨਾਂ ਸਟੇਟਾਂ ਤੋਂ ਅਜੇ ਕੋਈ ਰਾਹਤ ਸਮੱਗਰੀ ਦੀ, ਕੋਈ ਚੀਜ਼ ਦੀ ਕੋਈ ਆਸਵੰਦੀ ਨਾ ਰੱਖਿਓ।
ਇਸ ਟਾਈਮ ਤੇ ਲੋੜਵੰਦੀ ਜੇ ਵੀ ਫੋਟੋ ਸੈਸ਼ਨ ਵਾਲਿਆਂ ਤੋਂ ਬਚੀਏ ਤੇ ਆਪਣੇ ਆਪ ਨੂੰ ਬਚਾਉਣ ਵਾਸਤੇ, ਆਪਣੇ ਪਰਿਵਾਰਾਂ ਨੂੰ ਬਚਾਉਣ ਵਾਸਤੇ, ਆਪਣੀ ਇਨਸਾਨੀਅਤ ਨੂੰ ਬਚਾਉਣ ਵਾਸਤੇ, ਇੱਕੋ ਇੱਕ ਧਰਮ ਇਨਸਾਨੀਅਤ ਤੇ ਦੋ ਹੀ ਜਾਤਾਂ ਔਰਤ ਤੇ ਮਰਦ, ਇਹਨਾਂ ਨੂੰ ਬਚਾਉਣ ਵਾਸਤੇ, ਪਸ਼ੂ ਪੰਛੀਆਂ ਨੂੰ ਬਚਾਉਣ ਵਾਸਤੇ ਆਓ ਇੱਕ ਹੋਈਏ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਧੰਨਵਾਦ ਪੰਜਾਬ ਦਿਓ ਸੂਝਵਾਨ ਲੋਕੋ।